ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਅੱਜ ਹੈਗਾ ਗਾਇਜ਼ ਮੇਰਾ ਵਰਤ, ਅਹੋਈ ਅਸ਼ਟਮੀ ਦਾ ਵਰਤ ਮੇਰਾ ਅੱਜ। ਤੇ ਮੈਂ ਬਣਾਉਣ ਲੱਗੀ ਆ gulgule. ਮੈਂ ਸਮਾਨ ਸਾਰਾ ਲੈ ਆਈ ਸੀਗੀ ਤੇ ਹੁਣ ਮੈਂ ਲੱਗੀ ਆ gulgule ਬਣਾਉਣ। ਤੇ ਚਲੋ ਤੁਹਾਨੂੰ ਵੀ ਦਿਖਾਨੀ ਆ ਵੀ ਮੈਂ ਕਿੱਦਾਂ gulgule ਬਣਾਉਂਦੀ ਆ। ਇਸ ਮੈਂ ਪਾਣੀ ਰੱਖ ਦਿੱਤਾ ਆ ਗਰਮ ਹੋਣ ਵਾਸਤੇ। ਇੰਨਾ ਕੁ ਪਾਣੀ ਰੱਖਿਆ ਹੈ ਮੈਂ। ਹੁਣ ਪਾਵਾਂਗੀ ਇਹਦੇ ਵਿੱਚ ਮੈਂ ਗੁੜ ਨੂੰ ਤੋੜ ਕੇ। ਆ ਦੇਖੋ ਗਾਇਸ, ਮੈਂ ਗੁੜ ਲੈ ਲਿਆ ਤੇ ਵੇਲਣੇ ਦੇ ਨਾਲ ਇਹਨੂੰ ਤੋੜ ਰਹੀ ਹਾਂ। ਥੋੜ੍ਹੇ ਥੋੜ੍ਹੇ ਛੋਟੇ ਛੋਟੇ ਪੀਸ ਕਰਾਂਗੇ ਆਪਾਂ ਇਹਦੇ। ਹਾਂਜੀ ਗਾਇਸ, ਉਹ ਗੁੜ ਨੂੰ ਮੈਂ ਨਾ ਥੋੜਾ ਥੋੜਾ ਛੋਟਾ ਛੋਟਾ ਤੋੜ ਕੇ ਪਾਣੀ ਦੇ ਵਿੱਚ ਪਾ ਦਿੱਤਾ। ਹੁਣ ਆਪਾਂ ਇਹਦੀ ਬਣਾਵਾਂਗੇ ਚਾਸ਼ਨੀ ਤੇ ਦੂਜੇ ਪਾਸੇ ਆਪਾਂ ਬੈਟਰ ਤਿਆਰ ਕਰ ਲੈਂਦੇ ਹਾਂ। ਹਾਂਜੀ ਗਾਇਸ, ਮੈਂ ਲੈ ਲਿਆ ਹੈ ਆਟਾ। ਇਹ ਲਿਆ ਮੈਂ ਅੱਧਾ ਕੁ ਕਿਲੋ ਆਟਾ ਲਿਆ ਹੈ, ਛਾਣ ਲਿਆ ਆਪਾਂ। ਤੇ ਚਾਸ਼ਨੀ ਇੱਧਰ ਆਪਣੀ ਪੂਰੀ ਰੈਡੀ ਹੋ ਗਈ ਆ, ਪੂਰਾ ਗੁੜ ਖੁਰ ਗਿਆ ਆ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਬੰਦ ਰੱਖਾਂਗੇ, ਚਾਸ਼ਨੀ ਨੂੰ ਠੰਡੀ ਹੋਣ ਦੇਵਾਂਗੇ ਤੇ ਫਿਰ ਆਪਾਂ ਬੈਟਰ ਘੋਲ ਤਿਆਰ ਕਰਾਂਗੇ ਆਟੇ ਦਾ। ਹੁਣ ਠੰਡੀ ਹੋਣ ਦਿੰਦੇ ਹਾਂ ਇਹਨੂੰ ਥੋੜ੍ਹੀ ਦੇਰ।
ਹਾਂਜੀ ਗਾਇਸ, ਮੈਂ ਆਟੇ ਨੂੰ ਬਾਉਲ ਦੇ ਵਿੱਚ ਕੱਢ ਲਿਆ ਆ ਤੇ ਉਹਦੇ ਵਿੱਚ ਪਾਈ ਆ ਥੋੜ੍ਹੀ ਜਿਹੀ ਮੈਂ ਸੌਂਫ ਤੇ ਇਹ ਮੈਂ ਕਾਲਾ ਨਮਕ ਪਾ ਰਹੀ ਹਾਂ ਥੋੜ੍ਹਾ ਜਿਹਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ ਆਟੇ ਦੇ ਵਿੱਚ ਸਾਰੇ 'ਚ। ਜਿਹੜਾ ਆਪਾਂ ਚਾਸ਼ਨੀ ਬਣਾਈ ਸੀਗੀ ਉਹਨੂੰ ਮੈਂ ਛਾਣ ਲਿਆ ਆ ਛਾਨਣੀ ਦੇ ਨਾਲ, ਚਾਹ ਪੌਣੀ ਦੇ ਨਾਲ, ਤੇ ਉਹ ਗੁੜ ਨੂੰ ਮੈਂ ਹੁਣ ਇਹਦੇ ਵਿੱਚ ਪਾ ਲਿਆ ਆ ਪਾਣੀ ਨੂੰ ਆਟੇ ਦੇ ਵਿੱਚ। ਹੁਣ ਆਪਾਂ ਇਹਦਾ ਇੱਕ ਗਾੜਾ ਜਿਹਾ ਘੋਲ ਤਿਆਰ ਕਰਾਂਗੇ।
ਗੁੜ ਵਾਲੇ ਪਾਣੀ ਦੇ ਨਾਲ ਨਾਲ ਆਪਾਂ ਸਾਦਾ ਪਾਣੀ ਵੀ ਥੋੜ੍ਹਾ ਜਿਹਾ ਪਾਇਆ ਆ ਤੇ ਇਹਨੂੰ ਹਜੇ ਹੋਰ ਪਤਲਾ ਕਰਨਾ ਆ। ਆ ਪਾਇਓ ਜਰਾ ਖੋਲ ਕੇ ਥੋੜ੍ਹਾ ਜਿਹਾ ਬੇਕਿੰਗ ਪਾਊਡਰ। ਇੱਕ ਚੀਜ਼ ਆਪਾਂ ਹੋਰ ਪਾਣੀ ਇਹਦੇ ਵਿੱਚ, ਬੇਕਿੰਗ ਪਾਊਡਰ ਥੋੜ੍ਹਾ ਜਿਹਾ ਪਾਉਣਾ ਆਪਾਂ, ਬਸ ਥੋੜ੍ਹਾ ਜਿਹਾ, ਬਸ ਬਸ ਬਸ, ਜ਼ਿਆਦਾ ਨਹੀਂ, ਬਸ ਬਸ। ਜੀ ਗਾਇਸ, ਤੇਲ ਆਪਾਂ ਗਰਮ ਕਰ ਲਿਆ ਤੇ ਇੱਧਰ ਆਪਣਾ ਮਿਕਸਚਰ ਵੀ ਰੈਡੀ ਆ। ਤੇ ਹੁਣ ਬਣਾਵਾਂਗੇ ਆਪਾਂ gulgule. ਤੇਲ ਆਪਣਾ ਪੂਰਾ ਗਰਮ ਹੋਇਆ ਪਿਆ ਆ ਹੁਣ, ਤੇ ਮੈਂ ਸੇਕ ਬਿਲਕੁਲ ਘੱਟ ਕਰ ਦਿੱਤਾ ਕਿਉਂਕਿ ਇੱਕ ਵਾਰੀ ਸਾੜਨਾ ਸੀ ਤੇਲ ਨੂੰ ਸਾੜ ਲਿਆ। ਹੁਣ ਆਪਾਂ ਬਿਲਕੁਲ ਸੇਕ ਘੱਟ ਦੇ ਉੱਤੇ ਬਣਾਵਾਂਗੇ ਤਾਂ ਹੀ ਅੰਦਰੋਂ ਵਧੀਆ ਸੋਫਟ ਹੋ ਕੇ ਬਣਨਗੇ ਉਹ, ਨਹੀਂ ਤਾਂ ਕੱਚੇ ਜਿਹੇ ਰਹਿ ਜਾਣੇ ਆ ਕਿਉਂਕਿ ਜ਼ਿਆਦਾ ਤੇਲ ਗਰਮ ਆ। ਹੁਣ ਪਾਵਾਂਗੇ ਤੇ ਇੱਕਦਮ ਹੀ ਸੜ ਜਾਣਾ ਉਹਨਾਂ ਨੇ ਤੇ ਅੰਦਰੋਂ ਕੱਚੇ ਰਹਿ ਜਾਣਾ ਆ। ਇਸ ਲਈ ਆਪਾਂ ਥੋੜ੍ਹਾ ਜਿਹਾ ਇਹਨੂੰ ਠੰਡਾ ਹੋਣ ਦਿੰਦੇ ਤੇਲ ਨੂੰ, ਸੇਕ ਬਿਲਕੁਲ ਸਿਮ ਕਰ ਦਿੱਤਾ ਗੈਸ ਮੈਂ। ਚਲੋ ਠੀਕ ਹੈ, ਬਣਾਉਂਦੇ ਆਪਾਂ ਹੁਣ gulgule.
ਨਹੀਂ।
ਹਾਂਜੀ, ਲਓ ਵੀ ਗਾਇਸ, gulgule ਆਪਣੇ ਬਣਨੇ ਸਟਾਰਟ ਹੋ ਗਏ ਆ ਤੇ ਇੱਧਰ ਮੈਂ ਕੁਛ ਕੱਢੇ ਵੀ ਹੋਏ ਆ। ਤੁਹਾਨੂੰ ਮੈਂ ਚੈੱਕ ਕਰਵਾ ਦਿੰਦੀ ਆ ਵੀ ਕਿੰਨੇ ਸੋਫਟ ਬਣੇ ਆ ਇਹ। ਦੇਖੋ,
ਠੀਕ। ਉਹ ਯਾਰ ਆਪਣਾ ਖੁੱਲਾ ਹੋਵੇ ਤਾਂ ਬਹੁਤ ਠੀਕ ਆ।
ਬਹੁਤ ਸੋਫਟ ਬਣੇ ਆ। ਗਾਇਸ, ਥੋੜ੍ਹਾ ਜਿਹਾ ਰਹਿ ਗਿਆ ਮਿਕਸਚਰ ਆਪਣਾ ਬਣਾਉਣ ਵਾਲਾ, ਬਾਕੀ ਤਾਂ ਆਪਣੇ ਬਣ ਗਏ ਸਾਰੇ gulgule ਬਣ ਗਏ ਸੀਗੇ। ਤੇ ਇੱਧਰ ਮੈਂ ਬਣਾ ਲਈਆਂ ਸੀਗੀਆਂ ਪੂੜੀਆਂ ਵੀ, ਤੇ ਪੂੜੀਆਂ ਦਾ ਪ੍ਰਸ਼ਾਦ ਵੀ ਆਪਣਾ ਰੈਡੀ ਹੋ ਗਿਆ। ਬਸ ਇੱਕ ਅੱਧੀ ਪੂੜੀ ਰਹਿ ਗਈ ਬਣਾਉਣ ਵਾਲੀ। ਤੇ ਫਿਰ ਬੱਚੇ ਆਉਂਦੇ ਆ ਟਿਊਸ਼ਨ ਤੋਂ, ਫਿਰ ਮੱਥਾ ਟੇਕਦੇ ਆ ਆਪਾਂ।
ਲਓ ਵੀ ਗਾਇਸ, ਮੱਥਾ ਟੇਕਣ ਤੋਂ ਬਾਅਦ ਬੱਚਿਆਂ ਨੇ ਮੰਗਵਾ ਲਏ ਸੀ ਗੋਲ ਗੱਪੇ ਤੇ ਦੋਨੇ ਭੈਣ ਭਰਾ ਲੱਗ ਗਏ ਸੀਗੇ ਗੋਲ ਗੱਪੇ ਖਾਣ। ਤੇ ਮੈਂ ਇੱਧਰ ਲੱਗੀ ਹੋਈ ਸੀਗੀ ਚੌਲ ਬਣਾਉਣੇ ਆ ਆਲੂ ਪਾ ਕੇ ਤੇ ਸਾਗ ਤੁੜਕਣਾ ਸੀਗਾ ਤੇ ਉਹਦਾ ਮਟੀਰੀਅਲ ਮੈਂ ਲੱਗੀ ਹੋਈ ਸੀ ਕੱਟਣ।
ਹਾਂਜੀ ਗਾਇਸ, ਮੈਂ ਲੱਗੀ ਆ ਬੱਚਿਆਂ ਵਾਸਤੇ ਚੌਲ ਬਣਾਉਣ। ਗਾਇਸ, ਤੇਲ ਹੋ ਗਿਆ ਗਰਮ ਤੇ ਮੈਂ ਪਾਉਣ ਲੱਗੀ ਆ ਪਹਿਲਾਂ ਜੀਰਾ। ਹਾਂਜੀ ਗਾਇਸ, ਤੇਲ ਗਰਮ ਹੋ ਗਿਆ, ਮੈਂ ਪਾ ਦਿੱਤਾ ਆ ਜੀਰਾ ਤੇ ਹੁਣ ਮੈਂ ਪਾਵਾਂਗੀ ਇਹਦੇ ਵਿੱਚ ਪਿਆਜ਼ ਤੇ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਕੱਟੀਆਂ ਉਹ ਪਾਵਾਂਗੇ। ਲਸਣ ਮੈਂ ਸਾਗ ਨੂੰ ਤੁੜਕਾ ਲਾਉਣਾ ਉਹਦੇ ਲਈ ਕੱਟਿਆ ਹੈ। ਲਓ ਵੀ ਗਾਇਸ, ਪਿਆਜ਼ ਗਏ ਆ ਭੁੱਜ ਆਪਣੇ ਤੇ ਆਪਾਂ ਪਾਵਾਂਗੇ ਟਮਾਟਰ। ਟਮਾਟਰ ਇੱਕ ਕੱਟ ਕੇ ਪਾ ਲਿਆ ਮੈਂ। ਨਾਲ ਹੀ ਪਾ ਦੇਣੇ ਆਪਾਂ ਆਲੂ ਕੱਟੇ ਹੋਏ ਆ ਜਿਹੜੇ।
ਮੰਮੀ, ਮੇਰੇ ਦੰਦ ਵਿੱਚੋਂ ਨਿਕਲਣ ਲੱਗ ਗਿਆ ਸੀ।
ਗੰਨਾ ਖਾਣ ਦੇ ਨਾਲ ਨਿਕਲਦਾ ਹੁਣ।
ਹਿੱਲਦਾ ਸੀਗਾ ਦੰਦ ਮੇਰਾ।
ਹੁਣ ਲੋ ਵੀ ਗਾਇਜ਼, ਆਲੂ ਵੀ ਪਾ ਦਿੱਤੇ ਮੈਂ। ਹੁਣ ਮੈਂ ਪਾਵਾਂਗੀ ਮਸਾਲੇ। ਪਹਿਲਾਂ ਪਾਉਣ ਲੱਗੀ ਆ ਮੈਂ ਨਮਕ ਇੱਕ ਚਮਚ, ਡੇਢ ਚਮਚ। ਥੋੜਾ ਜਿਹਾ ਮੈਂ ਪਾਉਣ ਲੱਗੀ ਆ ਕਾਲਾ ਨਮਕ ਤੇ ਥੋੜੀ ਜਿਹੀ ਲਾਲ ਮਿਰਚ ਪਾਉਣ ਲੱਗੀ ਆ, ਥੋੜਾ ਜਿਹਾ ਮਸਾਲਾ, ਥੋੜੀ ਜਿਹੀ ਹਲਦੀ, ਕਿਉਂਕਿ ਮੈਂ ਯੈਲੋ ਚੌਲ ਬਣਾਉਣੇ ਆ। ਐਂਜਲ ਨੂੰ ਪਸੰਦ ਆ ਹਲਦੀ ਵਾਲੇ ਚੌਲ, ਇਸ ਕਰਕੇ ਥੋੜੀ ਜਿਹੀ ਹਲਦੀ ਪਾਈ ਆ। ਹੁਣ ਮੈਂ ਸਾਰੀ ਮਿਕਸਿੰਗ ਪੱਕਣ ਦਿੰਦੇ ਆ ਤੇ ਉਧਰ ਮੈਂ ਚੌਲ ਧੋ ਲਵਾਂ। ਗਾਇਸ, ਤੜਕਾ ਭੁੱਜ ਗਿਆ ਆ, ਮੈਂ ਪਾਉਣ ਲੱਗੀ ਆ ਚੌਲ। ਚੌਲ ਮੈਂ ਬਣਾਉਣ ਲੱਗੀ ਦੋ ਕੋਲੀ। ਸਾਰੇ ਤੜਕੇ ਨੂੰ ਹਿਲਾ ਦਿੰਦੇ ਹਾਂ। ਹਾਂਜੀ ਗਾਇਸ, ਪਾਣੀ ਪਾ ਕੇ ਮੈਂ ਕਰ ਦਿੱਤਾ ਆ ਕੁੱਕਰ ਦਾ ਢੱਕਣ ਬੰਦ ਤੇ ਲਵਾਵਾਂਗੇ ਦੋ ਸੀਟੀਆਂ ਤੇ ਚਾਵਲ ਇੱਧਰ ਆਪਣੇ ਬਣ ਜਾਣੇ ਆ। ਹੁਣ ਮੈਂ ਥੋੜਾ ਜਿਹਾ ਗੁੰਨਣਾ ਆਟਾ।